ਹਾਂਜੀ ਸਰ, ਕੀ ਮਾਮਲਾ ਜੀ ਅੱਜ ਦਾ ਜਿਹੜਾ?
ਅ, ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਆਈਪੀਐਸ ਐਸਐਸਪੀ ਮੁਕਤਸਰ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਜਾਂ ਕੋਈ ਨਸ਼ੇੜੀ ਹੈ, ਉਹ ਮੁਕਤਸਰ ਜ਼ਿਲ੍ਹੇ 'ਚ ਰਹਿਣਾ ਨਹੀਂ ਚਾਹੀਦਾ। ਇੱਕ ਮਿਤੀ ਬਾਰਾਂ ਤੋਂ ਚੌਵੀ ਨੂੰ ਇੱਕ ਸ਼ੂਗਰ ਮਿਲ ਦੇ ਕੋਲੋਂ ਇੱਕ ਲੜਕਾ, ਉਹਦੇ ਨਾਲ ਦੋ ਦੋਸਤ ਸੀਗੇ, ਉਹ ਆ ਰਹੇ ਸੀਗੇ ਤੇ ਸਾਹਮਣੇ ਤੋਂ ਇੱਕ ਜੁਪੀਟਰ ਸਕੂਟਰੀ ਆਈ ਜਿਹਦੇ ਚਾਰ ਬੰਦੇ ਬੈਠੇ ਸੀ। ਉਹਨਾਂ ਨੂੰ ਕਿਰਪਾਨ ਤੇ ਕਿਰਚ ਦਿਖਾ ਕੇ ਉਹਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਲੈ ਗਏ। ਇਸ ਸੰਬੰਧ 'ਚ ਮੁਕੱਦਮਾ ਨੰਬਰ ਸੋਲਾਂ ਮਿਤੀ ਬਾਰਾਂ ਤੋਂ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਬੀ ਥਾਣਾ ਸਦਰ ਮਲੋਟ ਜਿਹੜਾ ਦਰਜ ਰਜਿਸਟਰ ਕੀਤਾ ਸੀਗਾ। ਸਾਡੇ ਇੰਸਪੈਕਟਰ ਲਵਮੀਤ ਨੇ ਇਸ ਕੇਸ ਦੇ ਵਿੱਚ ਬੜੀ ਮਿਹਨਤ ਕੀਤੀ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ। ਤੇ ਮਿਤੀ ਚੌਵੀ ਨੂੰ, ਕੱਲ੍ਹ ਚੌਦਾਂ ਤੋਂ ਚੌਵੀ ਨੂੰ ਸਾਨੂੰ ਇਤਲਾਹ ਮਿਲੀ ਇੱਕ ਵੀ ਸੰਜੀਵ ਕੁਮਾਰ ਇਲਿਸ ਵਿਸ਼ਾਲ ਪੁੱਤਰ ਹਰਦੇਵ ਸਿੰਘ ਵਾਸੀ ਮੁਗਲ ਚੱਕ ਗਿੱਲ ਜ਼ਿਲ੍ਹਾ ਤਰਨਤਾਰਨ, ਜਿਹੜਾ ਮੁਕਤਸਰ ਸਾਈਡ ਤੋਂ ਆ ਰਿਹਾ, ਇਹਦੇ ਕੋਲ ਵੈਪਨ ਵੀ ਹੈ, ਹੋ ਸਕਦਾ ਕੋਈ ਖੋਹ ਕਰ ਸਕੇ। ਜਿਹਦੇ ਐਸਏ ਸਤਵੰਤ ਸਿੰਘ ਨੇ ਨਾਕਾਬੰਦੀ ਲਾ ਕੇ ਉਹਨੂੰ ਕਾਬੂ ਕੀਤਾ ਤਾਂ ਇਹਦੇ ਕਬਜ਼ੇ 'ਚੋਂ ਜਿਹੜਾ ਬਾਰਾਂ ਤਰੀਕ ਨੂੰ ਮੋਟਰਸਾਈਕਲ ਖੋਹਿਆ ਸੀਗਾ ਪੀ ਪੀ ਤੀਹ ਐਫ ਪੰਤਾਲੀ ਬਾਨਵੇਂ ਤੇ ਇੱਕ ਇਹਦੇ ਡੱਬ ਦੇ ਵਿੱਚੋਂ ਪਿਸਟਲ ਬੱਤੀ ਬੋਰ ਦਾ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ। ਜਦੋਂ ਉਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਹਨੇ ਦੱਸਿਆ ਵੀ ਮਿਤੀ ਬਾਰਾਂ ਦੋ ਚੌਵੀ ਨੂੰ ਮੈਂ, ਸਿਕੰਦਰ ਸਿੰਘ ਪੁੱਤਰ ਸਤਨਾਮ ਸਿੰਘ, ਕਰਨਵੀਰ ਪੁੱਤਰ ਧਰਮ ਸਿੰਘ, ਇੱਕ ਦੋਸ਼ੀ ਜਿਹੜਾ ਜਰਨੈਲ ਸੀ, ਵੀ ਅਸੀਂ ਰਲ ਕੇ ਉਹ ਮੋਟਰਸਾਈਕਲ ਸ਼ੂਗਰ ਮਿਲ ਕੋਲੋਂ ਖੋਹ ਕੀਤਾ ਸੀ ਤੇ ਉਹਨਾਂ ਦਾ ਮੋਬਾਈਲ ਖੋਹ ਕੀਤਾ ਸੀਗਾ। ਇਹਨਾਂ ਚਾਰਾਂ ਨੂੰ ਅਸੀਂ ਕਾਬੂ ਕਰ ਲਿਆ। ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਪਿਸਟਲ ਬੱਤੀ ਬੋਰ, ਦੋ ਮੋਟਰਸਾਈਕਲ ਤੇ ਇੱਕ ਜੁਪੀਟਰ ਸਕੂਟਰੀ ਤੇ ਖੋਹ ਵਾਲਾ ਮੋਬਾਈਲ ਜਿਹੜਾ ਉਹ ਬਰਾਮਦ ਹੋ ਚੁੱਕਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਤਲਬ ਮਾਮਲੇ ਦਰਜ ਨੇ?
ਇਹਦੇ ਸੰਜੀਵ ਕੁਮਾਰ ਤੇ ਪਹਿਲਾਂ ਮੁਕੱਦਮਾ ਦਰਜ ਹੈ ਜੀ।
ਅੱਛਾ,
ਇਹ ਸਰ ਜਿਹੜਾ ਪਿਸਟਲ ਇਹਨਾਂ ਤੋਂ ਖੋਇਆ ਗਿਆ ਹੈ, ਇਹ ਲਾਇਸੈਂਸੀ ਹੈ ਜਾਂ?
ਜਿਹੜਾ ਬਰਾਮਦ ਹੋਇਆ ਪਿਸਟਲ ਇਹ ਦੂਜਾ ਜੀ ਦੇਸੀ ਬੱਤੀ ਬੋਰ।
ਠੀਕ ਹੈ।
ਠੀਕ।
ਨਜਾਇਜ਼ ਪਿਸਟਲ ਹੈ?
ਨਜਾਇਜ਼, ਨਜਾਇਜ਼, ਹਾਂ।
ਹੋਰ ਵੀ ਪਹਿਲਾਂ ਕੋਈ ਵਾਰਦਾਤਾਂ 'ਚ ਲਿਪਤ ਨੇ ਜੀ?
ਇਹ ਸੰਜੀਵ ਕੁਮਾਰ ਪਹਿਲਾਂ ਹੈਗਾ ਇੱਕ ਮੁਕੱਦਮੇ 'ਚ, ਸਜ਼ਾ ਵੀ ਹੋਇਆ, ਜੇਲ੍ਹ 'ਚੋਂ ਵਾਪਸ ਆਇਆ ਹੋਇਆ ਸੀਗਾ।
ਬਰਾਮਦਗੀ ਕੁਝ ਹੋਰ ਹੋਈ ਜੀ ਮੋਟਰਸਾਈਕਲ ਦੇ ਤੋਂ ਬਿਨਾਂ ਹੋਰ ਕੁਛ?
ਉਸ ਮੋਟਰਸਾਈਕਲ ਤੋਂ ਬਿਨਾਂ ਦੋ ਮੋਟਰਸਾਈਕਲ ਹੋਰ ਬਰਾਮਦ ਹੋ ਗਏ ਜੀ।
ਉਹ ਤਿੰਨ ਹੋ ਗਏ ਮੋਟਰਸਾਈਕਲ, ਇੱਕ ਤਾਂ ਚੋਰੀ ਦਾ ਹੀ ਸੀ।
ਹਾਂਜੀ, ਤਿੰਨ ਹੋ ਗਏ ਜੀ, ਇੱਕ ਸਕੂਟਰੀ, ਇੱਕ ਸਕੂਟਰੀ ਤੇ ਇੱਕ ਪਿਸਟਲ।
ਇਹ ਤਿੰਨੇ ਚੋਰੀ ਦੇ ਨੇ ਸਰ?
ਇਹ ਚੋਰੀ ਦੇ।